ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਡਾਲਾ ਚੱਕ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਕੁਲਵਿੰਦਰ ਸਿੰਘ ਬਾਜਵਾ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਸੱਤ ਅੱਠ ਗਾਵਾਂ ਜਿਹੜੀਆਂ ਅੱਠ ਨੌ ਦੇ ਕਰੀਬ ਤੁਹਾਨੂੰ ਗਾਵਾਂ ਦਿਖਾਉਣੀਆਂ ਵਾ। ਕਾਫੀ ਗਿਣਤੀ 'ਚ ਗਾਵਾਂ ਤੁਹਾਨੂੰ ਦਿਖਾਉਣੀਆਂ। ਚਾਰ ਸੂਈਆਂ ਤੇ ਚਾਰ ਪੰਜ ਗੱਭਣਾਂ ਏ। ਸਾਰੇ ਵੱਡੇ ਛੋਟੇ ਭਾਅ ਤੁਹਾਨੂੰ ਸਾਰੇ ਵਿਖਾਉਣੇ। ਅੱਜ ਕਹਿੰਦੇ ਕਿ ਰੇਟ ਜਿਹੜੇ ਬਿਲਕੁਲ ਨਾਰਮਲ ਹੀ ਕਰਨੇ ਆ। ਵੀਡੀਓ ਪੂਰੀ ਜ਼ਰੂਰ ਵੇਖਿਓ। ਐਂਡ ਤੇ ਹੌਲੇ ਭਾਅ ਦੀਆਂ ਗਾਵਾਂ ਵੀ ਜਿਹੜੀਆਂ ਤੁਹਾਨੂੰ ਆਹ ਵਾਲੀਆਂ ਤੁਹਾਨੂੰ ਦਿਖਾਉਣੀਆਂ।
ਮਰ ਗਏ ਰੋਟੀ ਆ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਹਰਪ੍ਰੀਤ ਜੀ, ਠੀਕ ਠਾਕ ਹੋ?
ਵਧੀਆ ਵਧੀਆ, ਤੁਸੀਂ ਦੱਸੋ? ਸਭ ਠੀਕ ਠਾਕ ਜੇ?
ਸਿਹਤਾਂ, ਪਰਿਵਾਰ ਠੀਕ ਠਾਕ?
ਸਭ ਵਧੀਆ ਜੇ? ਸਭ ਠੀਕ ਠਾਕ। ਤੇ ਅੱਜ ਚੰਗੀ ਰੌਣਕ ਲਾਈ ਜੇ ਤੁਸੀਂ।
ਰੌਣਕ ਰੋਜ਼ ਹੀ ਹੁੰਦੀ, ਤੁਸੀਂ ਨੀ ਰੌਣਕ ਦਰਸ਼ਨ ਦਿੰਦੇ ਕਿਤੇ, ਕੀ ਕਰੀਏ?
ਹੋਲੀ ਦੀ ਸੇਲ।
ਹੋਲੀ ਦੀ ਸੇਲ।
ਠੀਕ ਆ।
ਹਾਂਜੀ,
ਇਹ ਹੋਲੀਆਂ ਜਿਹੜੀਆਂ ਅੱਜ ਸ਼ੁਰੂ ਹੋ ਗਈਆਂ ਵਾ ਤੇ ਆਫਰ ਵੀ ਸ਼ੁਰੂ ਕਰ ਦਈਏ ਅੱਜ ਤੋਂ ਫਿਰ।
ਅੱਜ ਸ਼ੁਰੂ ਹੋ ਗਈਆਂ ਤੇ ਪੰਜ ਚਾਰ ਲਾ, ਬਸ ਪੰਜ ਚਾਰ ਦਿਨ ਲਾ ਕੇ ਤੇ ਮੁੜ ਕੇ ਮੇਲਾ ਮੂਲਾ ਵੇਖ ਆਈਏ, ਹੈਨਾ?
ਠੀਕ ਆ, ਠੀਕ ਹੈ। ਤਾਈਓ ਅੱਜ ਮਾਲ ਵਾਹਵਾ ਇਕੱਠਾ ਕਰ ਲਿਆ ਵਾ।
ਹਾਂਜੀ ਹਾਂਜੀ। ਇਹ ਮਾਲ ਵੀਰ ਜੀ ਕੁਝ ਆਇਆ ਸਵੇਰੇ ਤੇ ਕੁਝ ਆਇਆ ਜੇ ਰਾਤੀ।
ਠੀਕ ਹੈ। ਅੱਛਾ,
ਹਾਂਜੀ, ਪਰਸੋਂ ਵਾਲਾ ਮੰਨ ਲਈਏ ਕੋਈ ਇਹਦੇ ਵਿੱਚ, ਕੱਲ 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 ਆਇਆ ਇੱਕ, ਆਹੋ।
ਆਹੋ ਰਾਤੀ ਤੁਸੀਂ ਕਹਿੰਦੇ ਸੀ ਵੀ ਮਾਲ ਅਜੇ ਕੁਛ ਆਉਣ ਵਾਲਾ ਵਾ।
ਹਾਂਜੀ ਹਾਂਜੀ। ਤੇ ਕੋਈ ਸਵੇਰੇ ਆਈਆਂ ਜੀ, ਕੋਈ ਰਾਤ ਆਈਆਂ ਜੀ, ਤੇ ਅੱਠ ਦਸ ਜੇ ਵੇਖ ਲਓ, ਬਾਕੀ ਤੁਹਾਡੇ ਸਾਹਮਣੇ ਜੀ।
ਠੀਕ ਆ। ਤੇ ਰੇਟ ਬਿਲਕੁਲ ਨਾਰਮਲ ਹੀ ਅੱਜ।
ਰੇਟ ਨਾਰਮਲ ਹੀ ਹੁੰਦੇ ਸਾਡੇ, ਤੁਹਾਨੂੰ ਪਤਾ ਸਾਡਾ ਵੱਡਾ ਹੁੰਦਾ ਜੀ ਰੇਟ ਤੇ।
ਠੀਕ ਆ। ਚਲੋ ਨਾਮ ਦੱਸ ਦੇ ਕਰੀ।
ਅਸੀਂ ਕਿਹੜੀਆਂ ਲੱਖੋਂ ਬਾਹਰ ਕਰਨੀਆਂ ਹੁੰਦੀਆਂ, ਅੰਦਰ ਹੀ ਰੱਖਣੀਆਂ ਹੁੰਦੀਆਂ, ਹੈਨਾ?
ਠੀਕ ਆ।
ਨਾ ਵੀਰ ਜੀ, ਕੁਲਵਿੰਦਰ ਸਿੰਘ ਬਾਜਵਾ, ਪਿੰਡ ਡਾਲਾ ਚੱਕ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ।
ਚਲੋ ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਵੀਰ ਜੀ ਅਠਾਨਵੇਂ ਸੱਤ ਬਾਹਠ ਜ਼ੀਰੋ ਚਾਲੀ ਛਿਆਸੀ।
ਹਾਂਜੀ, ਠੀਕ ਆ।
ਹਾਂਜੀ
ਤੇ ਚਲੋ ਸ਼ੁਰੂਆਤ ਫਿਰ ਸਾਹੀਵਾਲ ਤੋਂ ਹੀ ਕਰਨੀ ਆ ਆਪਾਂ। ਸੂਈ ਸਵਾਈ ਆ ਤੇ ਥਣ ਦੇ ਲਾਗੇ ਤਾਂ ਦੇਖ ਸਕਦੇ ਜੀ ਇੱਕ ਵਾਰੀ।
ਹਾਂਜੀ
ਕਿੰਨੇ ਦਿਨ ਹੋਏ ਵੀਰ ਜੀ ਨਾ ਸੂਈ ਨੂੰ?
ਵੀਰ ਜੀ, ਅੱਜ ਤੀਜਾ ਦਿਨ ਵੱਛੀ ਨੂੰ ਸੂਈ ਨੂੰ ਜੀ।
ਤੇ ਉਹ ਤਰ੍ਹਾਂ ਠੰਡੀ ਧੀਰੀ ਆ।
ਠੰਡੀ ਧੀਰੀ, ਠੰਡੀ ਧੀਰੀ ਆ, ਦੇਖੋ ਤੁਹਾਡੇ ਸਾਹਮਣੇ ਹੀ ਆ।
ਠੀਕ ਆ।
ਇਹ ਸਾਹੀਵਾਲ ਨਹੀਂ ਜੇ, ਗੰਗਾ ਨਗਰ ਦੀ ਵੱਛੀ ਜੇ।
ਅੱਛਾ, ਇਹ ਗੰਗਾ ਨਗਰ ਤੋਂ ਜਿਹੜੀ ਕਹਿੰਦੇ ਕਿ ਲੈਣ।
ਚਾਰ ਵੱਛੀਆਂ ਆਈਆਂ ਸੀ ਕਿਸੇ ਭਰਾ ਦਾ। ਹਾਂਜੀ, ਗੰਗਾ ਨਗਰ ਦੀ ਜੀ ਵੱਛੀ। ਕੰਨ ਵੇਖ ਲਓ ਵੱਛੀ ਦਾ, ਉਹ ਮਤਲਬ ਜਿਹੜਾ ਲੰਬਾ ਹੁੰਦਾ ਵਾ, ਉਹ ਉਹ ਨਹੀਂ ਜੇ।
ਠੀਕ ਆ, ਠੀਕ ਆ।
ਹਾਂਜੀ, ਤੇ ਮਗਰ ਵੱਛੀ ਜੀ ਇਹਦੇ ਜਰਸੀ ਦੀ।
ਅੱਛਾ, ਮਗਰ ਜਰਸੀ ਵੱਛੀ ਆ।
ਹਾਂਜੀ, ਜਰਸੀ ਦੇ ਵੱਛੀ ਜੇ ਤੇ ਚਵਾਈ ਚੂਈ ਦੀ ਬਹੁਤ ਜ਼ਬਰਦਸਤੀ ਵੱਛੀ।
ਤੇ ਇਹ ਆ ਕਿ ਗਾਂ ਦੀ ਗਾਂ ਤੇ ਮੱਝ ਦੀ ਮੱਝ।
ਮੱਝ ਦੀ ਮੱਝ, ਰੱਸੀ ਪਾਓ ਤੇ ਭਾਵੇਂ ਨਾ ਪਾਏ ਕੋਈ ਭੈਣ ਭਰਾ।
ਅੱਛਾ,
ਹਾਂਜੀ, ਏਦਾਂ ਚੋਣੀ ਏਦਾਂ ਚਲੋ, ਰੱਸੀ ਨਾਲ ਚੋਣੀ ਰੱਸੀ ਨਾਲ ਚੋਲੋ।
ਕਿੰਨੇ ਦਿਨ ਹੋਏ ਸੂਈ ਨੂੰ?
ਅੱਜ ਤੀਸਰਾ ਦਿਨ ਜੇ ਵੀਰ ਜੀ, ਬੱਚਾ ਨਾੜੂ ਤੇ ਜੇ, ਵੱਛੀ ਮਗਰ ਜੇ।
ਤੇ ਬੋਲਾ ਕਿੰਨਾ ਕੁ ਦੇਖੋ?
ਬੋਲਾ ਵੀਰ ਜੀ ਹੋਣਾ ਜੇ ਕੋਈ ਚੌਦਾਂ ਪੰਦਰਾਂ ਕਿਲੋ, ਬੋਲਾ ਬਾਰਾਂ ਹੀ ਕਿਲੋ ਕਰਕੇ ਖੜੇ ਹੋ, ਚੌਦਾਂ ਪੰਦਰਾਂ ਬੋਲੇ ਦੀ ਕੋਈ ਮਨਿਆਦ ਨਹੀਂ ਹੁੰਦੀ।
ਅੱਛਾ,
ਬੋਲਾ ਅੱਜ ਹੋ ਰਿਹਾ ਤੇ ਕੱਲ ਹੋ ਰਿਹਾ, ਤੁਹਾਨੂੰ ਪਤਾ ਬੋਲੇ ਦਾ ਆਪਾਂ ਉਹ ਨਹੀਂ ਕਰਦੇ ਹੁੰਦੇ।
ਠੀਕ ਆ। ਤੇ ਕਿੰਨਾ ਕੁ ਤਰ੍ਹਾਂ ਚਵਾਈ ਜਾਊਗੀ?
ਦੁੱਧ ਵੱਛੀ ਚਵਾਊਗੀ ਵੀਰ ਜੀ ਵੀਹ ਕਿਲੋ।
ਅੱਛਾ, ਵੀਹ ਤੇ ਲੱਗ ਜਿਹੜਾ।
ਹਾਂਜੀ, ਜੇ ਕੋਈ ਚੰਗਾ ਭੈਣ ਭਰਾ ਲੈ ਗਿਆ ਤਾਂ ਵੀਹ ਤੋਂ ਬਾਹਰ ਵੀ ਹੋ ਜਾਊਗੀ, ਨਹੀਂ ਤਾਂ ਵੀਹ ਕਿਲੋ ਤੇ ਚਵਾਊਗੀ ਨਾ ਜਿੰਨੀ ਚਵਾਈ ਦੀ ਲੱਗੀ ਹੈ ਵੱਛੀ।
ਠੀਕ ਆ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ,
ਥਣ ਦੇ ਬਹਿਣੀ ਵਾਲੇ ਪਾਸੇ ਤੋਂ ਵੀ ਦੇਖ ਸਕਦੇ ਜੀ।
ਬਹੁਤ ਸੋਹਣੀ ਚਵਾਈ ਦੀ ਆ। ਬਾਕੀ ਖਾਲੀ ਖੁੱਲੀ ਜੇ ਹਰਪ੍ਰੀਤ ਜੀ ਬਿਲਕੁਲ ਅੱਜ, ਠੀਕ ਹੈ।
ਠੀਕ ਆ। ਖਾਲੀ ਕਹਿੰਦੇ ਕਰਤੀ ਆ ਪੂਰੀ।
ਉਹ ਅਗਲੇ ਮੋਟਰਸਾਈਕਲ ਤੇ ਘੁਮਾ ਦੇ।
ਲੈ ਆਓ ਵੀਰ ਜੀ, ਘੁਮਾ ਦਿਓ।
ਤੇ ਉਸ ਤਰ੍ਹਾਂ ਵੀ ਜਿਹੜਾ ਕੱਦ ਕਾਠ ਬੋਡੀ weight ਇਹਦਾ ਚੰਗਾ ਤੇ ਹੈਗੀ ਠੰਡੀ ਧੀਰੀ ਆ ਉਸ ਤਰ੍ਹਾਂ ਦੱਸ ਤੇ।
ਹਾਂਜੀ,
ਤੇ ਇਹਦਾ ਮੁੱਲ ਵੀਰ ਜੀ ਫਿਰ
ਮੁੱਲ ਵੀ ਜੀ ਜਾਇਜ਼ ਹੀ ਆ। ਬਾਕੀ ਨਾ ਵੱਛੀ ਅੱਜ ਖਾਲੀ ਕਰਤੀ ਜੇ।
ਕਿੰਨਾ? ਠੀਕ ਆ।
ਹਾਂਜੀ, ਸਾਰੀ ਖਾਲੀ ਜੀ ਅੱਜ ਸਵੇਰੇ ਤੇ ਤੀਸਰਾ ਦਿਨ ਜੇ।
ਤੇ ਟਾਈਮ ਦੁਪਹਿਰ ਦਾ ਆਇਆ,
ਤੇ ਟਾਈਮ ਮੇਰਾ ਵੀ ਭਰਾ ਵੇਖ ਲਓ ਕਿੰਨਾ ਹੋਇਆ ਜੇ,
ਕੋਈ ਬਾਰਾਂ ਦੇ ਲਾਗੇ ਬੰਨੇ ਦਾ ਹੋਇਆ ਹੋਣਾ।
ਬਾਰਾਂ ਵੱਜ ਕੇ ਤੇ ਇੱਕੀ ਕੁ ਮਿੰਟ ਹੋਏ ਜੇ, ਇਹ ਸੋਲਾਂ ਮਿੰਟ ਹੋਏ ਜੇ।
ਠੀਕ ਆ।
ਆਪੋ ਭੈਣ ਭਰਾ ਵੇਖ ਲਓ, ਠੀਕ ਹੈ ਜੀ।
ਆਹ ਦੇਖ ਸਕਦੇ ਜੇ ਬਾਰਾਂ ਵੱਜ ਕੇ ਸੋਲਾਂ ਮਿੰਟ ਹੋਏ ਆ ਤੇ ਐਤਵਾਰ ਦਾ ਦਿਨ ਸਤਾਰਾਂ ਤਰੀਕ ਹੈ।
ਹਾਂਜੀ, ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ ਦੋ ਟਾਈਮ ਦੀ ਤਿੰਨ ਡੰਗ ਦੀ ਚਵਾ ਕੇ ਵੱਛੀ ਲੈ ਜਾਓ, ਕਿਉਂਕਿ ਅਜੇ ਬੋਲੇ ਤੇ ਅੱਜ ਅੱਜ ਤੀਸਰਾ ਦਿਨ ਹੈ, ਖਾਲੀ ਕੀਤੀ ਆ, ਹੈਨਾ।
ਠੀਕ ਹੈ। ਹਾਂਜੀ। ਠੀਕ ਆ।
ਆਪਾਂ ਬਹੁਤੀਆਂ ਨਹੀਂ ਕਹਿੰਦੇ ਵੀ ਹਾਂ ਵੀਹ ਬਾਈ ਲੀਟਰ ਬੋਲਾ ਹੀ ਥੱਲੇ, ਜੋ ਥੱਲੇ ਤਿਆਰ ਆ ਬੋਲੇ ਵਾਲੇ ਤੋਂ ਖਾਲੀ ਖਾਲੀ ਹੋਈ ਹੈ ਅੱਜ।
ਤੇ ਮੁੱਲ?
ਤੇ ਮੁੱਲ ਵੀਰ ਜੀ ਸੱਠ ਕਰ ਦਈਏ, ਬਾਹਠ ਕਰ ਦਈਏ,
ਅੱਛਾ,
ਇਹ ਬਵੰਜਾ ਹਜ਼ਾਰ ਦੀ ਵੱਛੀ ਦੇ ਦਿਆਂਗੇ। ਹਾਂ ਨਾ, ਯੈਸ ਨੋ, ਬਵੰਜਾ ਹਜ਼ਾਰ ਦੇ ਵਿੱਚ ਛੋਟ ਛੱਪਾ ਕਰ ਦਿਆਂਗੇ।
ਜੈਸ ਨੋ ਹੀ ਆ। ਚਲੋ ਛੋਟ ਛਾਟ ਅੱਜ ਜੈਸ ਨੋ ਹੀ ਕਰੀ ਜਾਈਏ ਸਾਰੇ।
ਅੱਜ ਯੈਸ ਨੋ ਹੀ ਹੋਣੀ ਹੈ ਵੀਰ ਜੀ।
ਚਲੋ ਫਿਰ ਆ ਵੀ ਗਾਂ ਤੋਰੀਏ ਇੱਕ ਵਾਰੀ ਫਿਰ। ਇਹਦੇ ਵੀ ਥਣ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੇ। ਤੇ ਮਿਲਕ ਮੈਨੂੰ ਵੀ ਚੰਗੀ ਚੰਗੇ ਕੱਦ ਕਾਠ ਵਾਲੀ ਆ ਜਿਹੜੀ, ਤੇ ਚੰਗੀ ਬੋਡੀ weight ਵਾਲੀ ਆ।
ਇਹ ਹਰਪ੍ਰੀਤ ਜੀ ਇਹਨੂੰ ਇੱਕ ਮਹੀਨਾ ਗਾਂ ਕੱਚੀ ਜੇ ਪੂਰੀ ਹੈ ਜੀ, ਪੂਰਾ ਇੱਕ ਮਹੀਨਾ ਗਾਂ ਖੜਦੀ ਜੇ, ਠੀਕ ਹੈ।
ਅੱਛਾ, ਇੱਕ ਮਹੀਨਾ ਖੜਦੀ ਆ ਜੀ। ਠੀਕ ਆ।
ਕੱਦ ਵੇਖ ਲਓ ਵੱਡਾ ਜੇ, ਤੇ ਹਾਂ ਸਿੰਗਾਂ ਤੋਂ ਝੁੰਗੀ ਜੇ।
ਠੀਕ ਆ। ਤੇ ਸਿੰਗਾਂ ਤੋਂ ਝੁੰਗੀ ਤੋਰੋ ਇਹਨੂੰ ਇੱਕ ਵਾਰੀ।
ਤੇ ਆਹ ਜਸ ਕੋਈ
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਬਹੁਤਾ ਨਹੀਂ ਤਾਂ ਪੰਜੀ ਲੀਟਰ ਬਾਹਰ ਹੀ ਚਵਾਊਗੀ ਐਡੀ ਗਾਂ ਨੇ।
ਠੀਕ ਆ।
ਮਤਲਬ ਕਹਿਣ ਕਹਿਣ ਨੂੰ ਤਾਂ ਲੋਕੀ ਭਾਵੇਂ ਪੈਂਤੀ ਚਾਲੀ ਕਹੀ ਜਾਂਦੀ, ਏਦਾਂ ਲੋਕ ਕਰਦੇ ਨੇ, ਪਰ ਉਹ ਕੰਮ ਨਹੀਂ ਕਰਨਾ।
ਬਾਕੀ ਹਾਈਟ ਪੂਰੀ ਆ ਇਹਦੀ ਤੇ ਸਿੰਘ
ਅਸੀਂ ਪੰਜੀ ਲੀਟਰ ਬਾਹਰ ਹੀ ਕਵਾਂਗੇ ਕਿ ਬਾਹਰ ਚਵਾਊਗੀ ਗਾਂ।
ਠੀਕ ਆ। ਅਜੇ ਇੱਕ ਮਹੀਨਾ ਕਹਿੰਦੇ ਕਿ ਖੜਨੀ।
ਹਾਂਜੀ, ਵੱਡੇ ਕੱਦ ਦੀ ਗਾਂ ਵਾ ਤੇ ਵੱਡੀ ਗਾਂ
ਬਾਕੀ ਕੱਦ ਜਿਹੜਾ ਪੂਰਾ ਜਵਾਨ ਆ ਇਹਦਾ। ਅੱਜ ਲੈ ਆਓ ਜੀ। ਰੰਗ ਰੂਪ ਦੀ ਵੀ ਪੂਰੀ ਸਫਾਈ ਚ।
ਭਾਜੀ ਅੱਜ ਪੂਰੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀ ਜੀ ਜਾਇਜ਼ ਹੀ ਕਰਾਂਗੇ ਤਾਂ ਵੀ ਇੱਕ ਮਹੀਨਾ ਗਾਂ ਕੱਚੀ ਜੇ, ਠੀਕ ਹੈ ਜੀ।
ਠੀਕ ਆ।
ਤੇ ਇਹਦਾ ਮੁੱਲ ਵੀਰ ਜੀ, ਇਹਦਾ ਮੁੱਲ ਹਰਪ੍ਰੀਤ ਜੀ ਫੋਨ ਤੇ ਕਰਾਂਗੇ, ਕਿਉਂਕਿ ਅਜੇ ਕੱਚੀ ਆ, ਸਿਆਣੇ ਤੁਸੀਂ।
ਅੱਛਾ, ਇਹਦਾ ਫੋਨ ਤੇ
ਤੇ ਬਾਕੀ ਢਾਂਚਾ ਵੇਖ ਲਓ ਕਿੱਡਾ ਜੇ,
ਇਹ ਆ ਕਿ ਸਾਂਭ ਛੱਡ ਕੇ ਦੇ ਦੋਗੇ ਹੁਣ?
ਸਾਹਬ ਛੱਡ ਕੇ ਦਵਾਂਗੇ। ਤੀਸਰਾ ਸੂਆ ਜੇ ਗਾਂ ਦਾ, ਪਿਓਰ ਤੀਸਰਾ ਸੂਆ ਜੇ, ਠੀਕ ਹੈ।
ਤੀਸਰਾ ਸੂਆ। ਠੀਕ ਆ।
ਸਿੰਗਾਂ ਦੀ ਝੁੰਗੀ ਜੇ, ਮੂੰਹ ਮੱਥੇ ਦੀ ਸੋਹਣੀ ਜੇ, ਪਿਓਰ ਐਚ ਐਫ ਜੇ ਵਿੱਚ
ਬਾਕੀ ਇਹ ਆ ਕਿ ਇੱਕ ਮਹੀਨਾ ਰਹਿੰਦਾ ਜੇ, ਆਪਣੇ ਘਰੇ ਕੋਈ ਖੜ ਕੇ ਸਾਂਭ ਕਰ ਲੂਗਾ, ਆਪਣੇ ਹਿਸਾਬ ਨਾਲ ਟ੍ਰਾਂਜੈਕਸ਼ਨ ਪਾ ਦੇ ਸਾਰੀਆਂ ਚੀਜ਼ਾਂ।
ਫਾਰਮ ਖੜ ਦੂਗਾ ਬਸ ਬਸ। ਹਾਂਜੀ ਹਾਂਜੀ, ਪੂਰਾ ਮਤਲਬ ਇੱਕ ਮਹੀਨਾ ਐਕੂਰੇਟ ਰਹਿੰਦਾ ਜੇ ਇਹਦਾ, ਠੀਕ ਹੈ ਜੀ।
ਠੀਕ ਹੈ ਜੀ।
ਤੇ ਵੱਡੇ ਢਾਂਚੇ ਤੇ ਵੱਡੇ ਦੁੱਧ ਵਾਲੀ, ਦੁੱਧ ਭਾਵੇਂ ਪੈਂਤੀ ਲੀਟਰ ਤੋਂ ਬਾਹਰ ਚਵਾ ਦੇ, ਪਰ ਆਪਾਂ ਤੁਹਾਨੂੰ ਪੰਜੀ ਲੀਟਰ ਕਿਹਾ ਵਾ, ਕਿਉਂਕਿ ਅਜੇ ਗੱਭਣ ਆ, ਪਿਛਲੇ ਘਰ ਦੀ ਆ, ਪਤਾ ਨਹੀਂ ਕੀ ਹਿਸਾਬ ਹੈ ਸੀ ਆ ਜਿਹੜੀ ਗੱਲ ਹੈ।
ਠੀਕ ਆ। ਠੀਕ ਆ। ਠੀਕ ਆ।
ਹਾਂਜੀ, ਤੇ ਆਹ ਵੀ ਵੱਛੀ ਵੀਰ ਜੀ ਗੱਭਣ ਜੇ।
ਤੇ ਹੁਣ ਗੱਭਣ ਆ ਗਈ ਆਪ ਹੀ ਆਪਣੇ ਕੋਲ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ ਸੂਆ ਪਹਿਲਾ ਜੇ ਵੱਛੀ ਦਾ।
ਅੱਛਾ।
ਹਾਂਜੀ, ਪਹਿਲਾ ਸੂਆ ਜੇ, ਹੋ ਸਕਦਾ ਸੋਲਾਂ ਵੀ ਕਰ ਜੇ, ਹੋ ਸਕਦਾ ਅਠਾਰਾਂ ਵੀ ਕਰ ਜੇ, ਹੋ ਸਕਦਾ ਪੰਦਰਾਂ ਵੀ ਕਰ ਜੇ।
ਠੀਕ ਆ।
ਹਾਂਜੀ, ਤੇ
ਤੋਰੋ ਹਾਂ ਫਿਰ ਇੱਕ ਦਿਨ।
ਦਿਨ ਇਹ ਵੀ ਅਜੇ ਲੈ ਜਾਏਗੀ, ਉਸ ਤਰ੍ਹਾਂ ਕੱਦ ਕਾਠ ਤੋਂ ਬੋਡੀ weight ਤੋਂ ਚੰਗੀ ਆ ਜਿਹੜੀ ਇਹ ਵੀ, ਤੇ ਚੰਗੀ ਤਿਆਰ ਹੁੰਦੀ ਆ ਥੱਲਿਓਂ ਜੀ। ਸਾਂਭੀ ਸੁੰਭੀ ਚੰਗੀ ਆ। ਅਜੇ ਲੈ ਆਓ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਜਾਇਜ਼ ਆ ਹਰਪ੍ਰੀਤ ਜੀ, ਵੱਛੀ ਚੰਗੀ ਜੇ, ਗੋਲ ਗਾਲ ਹੈ, ਚੰਗੀ ਸੋਹਣੀ ਪਲੀ ਜੁੜੀ ਚੰਗੀ ਹੈ ਤੇ ਥਣ ਥੁਣ ਚੰਗਾ ਵਾ ਸਾਰਾ।
ਹਾਂਜੀ, ਠੀਕ ਆ। ਹਾਂਜੀ
ਤੇ ਅਜੇ ਦੇਣਾ ਤਕਰੀਬਨ ਬਹੁਤੇ ਨਹੀਂ ਤੇ ਪੰਦਰਾਂ ਸੋਲਾਂ ਖੜੂਗੀ।
ਹਾਂਜੀ ਹਾਂਜੀ।
ਹਾਂਜੀ, ਮੁੱਲ ਵੀਰ ਜੀ ਉਹਦਾ ਬਤਾਲੀ ਹਜ਼ਾਰ।
ਅੱਛਾ, ਕਿੰਨੇ ਦੀ ਦੇਣੀ ਹੈ?
ਹਾਂਜੀ, ਹਾਂ ਨਾ ਅਠੱਤੀ ਹਜ਼ਾਰ।
ਹੋਰ ਕਰ ਦਈਏ ਮਨ?
ਮੈਂ ਤਾਂ ਪੂਰਾ ਹੀ ਕਰਤਾ ਜੀ,
ਵੇਖ ਲਓ ਕੋਈ ਕਸਰ ਹੈਗੀ ਕੱਢ ਦਈਏ।
ਕਰ ਲਾ ਭਰਾ,
ਜੈਸ ਨੋ ਕਰੀਏ ਫਿਰ ਪੂਰੇ ਪੈਂਤੀ ਦੀ।
ਕਰ ਦਿਓ, ਦੇ ਦਿਆਂਗੇ।
ਠੀਕ ਆ।
ਹਾਂਜੀ,
ਤੇ ਇੱਕ ਹੋਰ ਆ ਗਈ ਹੁਣ ਆਪਣੇ ਕੋਲ, ਇਹ ਵੀ ਗੱਭਣ ਜੇ।
ਇਹ ਵੀ ਗੱਭਣ ਜੀ ਵੀਰ ਜੀ,
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੱਛੀ ਦੁੱਧ ਚਵਾਇਆ ਜੇ ਕਹਿੰਦੇ ਵੀ ਸਤਾਰਾਂ ਅਠਾਰਾਂ ਲੀਟਰ ਇਹਨੇ ਵੀ, ਤੇ ਅਜੇ ਗੱਭਣ ਜੇ, ਦੇਣਾ ਜੇ ਵੀਹ ਖੜਦੀ ਜੇ, ਵੀਹ ਦਿਨ ਖੜ।
ਅੱਛਾ, ਅਜੇ ਵੀਹ ਦਿਨ ਖੜਦੀ ਆ। ਤੇ ਖੋਲੀਆਂ ਵੀਰ ਜੀ ਫਿਰ ਤੋਰੀਏ ਇਹਨਾਂ ਵੀ ਇੱਕ ਥਾਣਾ ਆ ਦੇ।
ਹਾਂਜੀ ਹਾਂਜੀ। ਬਾਕੀ ਵੀਰ ਜੀ ਵੇਖੋ ਨਾੜ ਨੂੜ ਬੜੀ ਸੋਹਣੀ ਚੜੀ ਜੇ ਬੈਠ ਦੇ, ਤੇ ਅਜੇ ਹੈ ਕੱਚੀ ਆ, ਕੱਚੀਆਂ ਕੱਚੀਆਂ।
ਠੀਕ ਆ, ਠੀਕ। ਅਜੇ ਕੱਚੀਆਂ ਵਾ ਜੀ ਤੁਹਾਨੂੰ, ਤੇ ਉਸ ਹਿਸਾਬ ਨਾਲ ਜਿਹੜੇ ਮੁੱਲ ਹੋ ਜਾਣਗੇ ਸਾਰੇ।
ਹਾਂਜੀ, ਨਹੀਂ ਮੁੱਲ ਵੀਰ ਜੀ ਉਸ ਹਿਸਾਬ ਨਾਲ ਆਪਾਂ ਜਾਇਜ਼ ਹੀ ਕਰਨ ਡਏ ਆ, ਕਿਉਂਕਿ ਮਹੀਨਾ ਸਾਂਭ, ਦਸ ਦਿਨ ਸਾਂਭ, ਪੰਦਰਾਂ ਦਿਨ ਸਾਂਭ ਆ, ਤੇ ਉਸ ਹਿਸਾਬ ਨਾਲ ਆਪਾਂ ਮੁੱਲ ਪਾ ਰਹੇ ਹਾਂ।
ਹਾਂਜੀ ਹਾਂ ਹਾਂਜੀ ਹਾਂਜੀ।
ਬਾਕੀ ਫੁੱਲ ਬਰੀਡ ਆ ਵੇਖੋ।
ਰੰਗ ਰੂਪ ਦੀ ਜਿਹੜੀ ਚੰਗੀ ਹੈ ਇਹ ਵੀ। ਆ ਜਾਓ ਲੈ ਵੀਰ ਜੀ। ਰੰਗ ਰੂਪ ਦੀਆਂ ਜਿਹੜੀਆਂ ਚੰਗੀਆਂ ਵਾ। ਬਾਕੀ ਕੱਦ ਇਹਦਾ ਠੀਕ ਠਾਕ ਜਿਹਾ ਵਾ, ਨਾ ਬਹੁਤਾ ਵੱਡਾ ਹੈ ਤੇ ਨਾ ਬਹੁਤਾ ਛੋਟਾ ਹੈ, ਨੋਰਮਲ ਜਿਹਾ ਕੱਦ ਹੈ ਜਿਹੜਾ। ਤੇ ਇਹਦਾ ਮੁੱਲ
ਇਹਦਾ ਮੁੱਲ ਵੀ ਹਰਪ੍ਰੀਤ ਜੀ ਜਾਇਜ਼ ਹੀ ਆ, ਇਹ ਦੇਣਾ ਕੋਈ ਪੰਦਰਾਂ ਅਠਾਰਾਂ ਲੈਂਦੀ ਜੀ ਅਜੇ,
ਕਿੰਨਾ? ਅੱਛਾ, ਠੀਕ ਆ,
ਇਹ ਦੇ ਦਿਆਂਗੇ ਛੱਤੀ ਹਜ਼ਾਰ ਦੀ, ਛੱਤੀ ਹਜ਼ਾਰ ਦੀ ਦੇ ਦਿਆਂਗੇ,
ਛੱਤੀ ਹਜ਼ਾਰ ਦੀ। ਤੇ ਇੱਕੋ ਹੀ ਕਰ ਦਿਓ ਫਿਰ ਪੈਂਤੀ ਪੈਂਤੀ ਦਾ ਹੀ।
ਦੇ ਦਿਆਂਗੇ।
ਠੀਕ ਆ।
ਹੋਰ
ਤੇ ਹੁਣ ਇੱਕ ਇਹ ਵੀ ਗੱਭਣ ਆ ਜਿਹੜੀ,
ਇਹ ਵੀ ਗੱਭਣ ਜੀ। ਹਾਂਜੀ,
ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੀ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਵੀਰ ਜੀ ਦੁੱਧ ਪਤਾ ਨਹੀਂ ਤੇ ਕੋਈ ਤੇਰਾਂ ਚੌਦਾਂ ਕਿਲੋ ਚਵਾਊਗੀ, ਹੋ ਸਕਦਾ ਪੰਦਰਾਂ ਕਿਲੋ ਚਵਾ ਦੇ, ਚੰਗੀ ਹੈ, ਸਾਫ ਸੁਥਰੀ ਹੈ।
ਠੀਕ ਆ, ਠੀਕ ਆ। ਤੋਰੋ ਹਾਂ ਇੱਕ ਵਾਰੀ ਇਹਨੂੰ ਵੀ।
ਹਾਂਜੀ
ਬਾਕੀ ਇਹ ਹੈ ਕਿ ਥੋੜ੍ਹੀਆਂ ਹੈਗੀਆਂ ਨੋਰਮਲ ਕੱਦ ਦੀਆਂ ਵਾ,
ਹਾਂਜੀ ਹਾਂਜੀ, ਛੋਟੇ ਕੱਦ ਬਹੁਤੇ ਵੱਡੇ ਕੱਦ ਨਹੀਂ ਤੇ ਬਹੁਤੇ ਛੋਟੇ ਵੀ ਨਹੀਂ, ਨਾਰਮਲ ਕੱਦ ਦੇ ਵਿੱਚ ਮੀਡੀਅਮ ਸਾਈਜ਼।
ਬਹੁਤੇ ਛੋਟੇ ਵੀ ਨਹੀਂ ਆ ਤੇ ਨੋਰਮਲ ਜਿਹੇ ਕੱਦ। ਹਾਂਜੀ ਹਾਂਜੀ।
ਹਾਂਜੀ
ਤੇ ਰੰਗ ਰੂਪ ਦੀਆਂ ਜਿਹੜੀਆਂ ਸਾਫ਼ ਆ ਜਿਹੜੀਆਂ, ਤੇ ਥੋੜ੍ਹੇ ਦਿਨ ਖੜਦੀਆਂ ਵਾ, ਉਸ ਹਿਸਾਬ ਨਾਲ ਜਿਹੜੇ ਇਹਨਾਂ ਦੇ ਮੁੱਲ ਆ।
ਹਾਂਜੀ ਹਾਂਜੀ।
ਬਾਕੀ ਕੋਈ ਵੀਰ ਇੱਥੇ ਆਣ ਕੇ ਆਪਣੀ ਸਮਝਣਾ ਵੇਖ ਚਾਖ ਕੇ ਖੜੇ।
ਧੰਨਵਾਦ।
ਕੋਈ ਪੰਦਰਾਂ ਵੀਹ ਦਿਨ ਕੱਚੀਆਂ ਵਾ ਜਿਹੜੀਆਂ ਅੱਜ। ਅੱਜ ਲੈ ਆ ਵੀਰ ਜੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹ ਹਰਪ੍ਰੀਤ ਜੀ ਜੇ ਵੀ ਕੋਈ ਦਸ ਦਿਨ ਕੱਚੀ ਜੇ, ਤੇ ਮੁੱਲ ਇਹਦਾ ਵੀ ਜਾਇਜ਼ ਜਿਹਾ ਕਰ ਦੋ ਜਿੰਨਾ ਕਰਨਾ।
ਹਾਂਜੀ, ਕਰ ਦਈਏ ਜੀ ਅੱਜ।
ਕਰਦੀ ਪੰਤਾਲੀ ਹਜ਼ਾਰ।
ਨਹੀਂ, ਬਤਾਲੀ ਨਾ ਕਰੀਏ, ਵੱਧ ਕਰੀ ਜਾਂਦੇ ਜੀ।
ਹਾਂ, ਵੱਧ ਕਰ ਦਈਏ। ਇਹ ਛੱਡ ਦਿਆਂਗੇ ਛੱਤੀ ਹਜ਼ਾਰ ਦੀ ਵੀਰ ਜੀ।
ਅੱਛਾ, ਤੇ ਇਹ ਵੀ ਫਿਰ ਲੋਟ ਹੀ ਜਾਣ ਦਾ ਤਿੰਨਾਂ ਦਾ ਪੈਂਤੀ ਪੈਂਤੀ ਹਜ਼ਾਰ ਦਾ ਹੀ, ਪੈਂਤੀ ਹਜ਼ਾਰ ਦੀਆਂ ਜਿਹੜੀ ਮਰਜ਼ੀ ਕੋਈ ਲੈ ਜੇ।
ਹਾਂਜੀ, ਜਾਣ ਦਿਓ ਪੈਂਤੀ ਹਜ਼ਾਰ ਚ ਇਹ ਵੀ ਦੇ ਦਿਆਂਗੇ।
ਦੋ ਆ ਵਾ ਤੇ ਇੱਕ ਥੋੜੀ ਬਾਹਰ ਬੰਨਤੀ ਉਹਨਾਂ ਨੇ।
ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਇਹ ਸੂਈ ਸਵਾਈ ਜੇ।
ਇਹ ਵੀਰ ਜੀ ਸੂਈ ਜੇ, ਇਹਦਾ ਦਿਨ ਅੱਜ ਤੀਜਾ ਚੌਥਾ ਚੌਥਾ ਦਿਨ ਹੋਣਾ ਅੱਜ।
ਅੱਛਾ ਜੀ, ਠੀਕ ਆ, ਠੰਡੀ ਤੇ ਠੀਕ ਆ।
ਤੇ ਠੰਡਾ ਪਨ ਬੜਾ ਜਿਹਾ ਵੱਛੀ ਥੱਲੇ, ਥਣ ਥੁਣ ਦੀ ਬੜੀ ਸਾਫ ਜੇ। ਤੇ ਹਾਂ, ਸਿੰਗ ਜੇ ਛੋਟਾ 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 ਸਿੰਗ ਜੇ ਇਹਦਾ ਵੀ ਚੁੰਗਾ, ਤੇ ਬਿਲਕੁਲ ਸਾਫ ਸੁਥਰੀ ਜੇ, ਮਗਰ ਵੱਛੀ ਜੇ ਇਹਦੇ।
ਥਣਾ ਦਾ ਸਾਈਜ਼ ਗੈਪ ਜਿਹੜਾ ਚੰਗਾ, ਛੋਟੇ ਛੋਟੇ ਸਿੰਗ ਇਹਦੇ ਹੈਗੇ। ਕਿੰਨਾ ਕੁ ਦੁੱਧ ਕਿੰਨਾ ਤਿਆਰ ਜੀ ਹੁਣ?
ਦੁੱਧ ਵੀਰ ਜੀ ਅੱਜ ਮੇਰੇ ਖਿਆਲ ਨਾਲ ਹੋਣਾ ਇੱਥੇ ਕਿਲੋ ਕੋਈ ਨੌ ਕਿਲੋ ਹੋਣਾ ਬੌਲਾ ਇਹਦਾ।
ਅੱਛਾ, ਤੇ ਕਿੰਨਾ ਕੁ ਚਵਾਈ ਜਾਊਗੀ?
ਚਵਾਊਗੀ ਬਹੁਤਾ ਨਹੀਂ ਤਾਂ ਤੇਰਾਂ ਚੌਦਾਂ ਕਿਲੋ।
ਤੋਰੀਏ ਫਿਰ ਇਹਨੂੰ ਵੀ।
ਹਾਂਜੀ, ਹੋ ਸਕਦਾ ਵੱਧ ਵੀ ਚਵਾ ਜੇ।
ਬਾਕੀ ਸੰਘਣਾ ਦੁੱਧ ਹੁੰਦਾ ਇਹਨਾਂ ਗਾਵਾਂ।
ਬਾਕੀ ਦੁੱਧ ਪਾਏ ਦਾ ਹਰਪ੍ਰੀਤ ਜੀ, ਜਿੰਨਾ ਕੋਈ ਪਾ ਲੂਗਾ ਭੈਣ ਭਰਾ ਓਨਾ ਦੁੱਧ ਚੋਲੂਗਾ।
ਠੀਕ ਆ,
ਬਾਕੀ ਥਣ ਭਾਂਡੇ ਦੀ ਸਾਫ ਹੈ ਜਿੰਨੀ ਵੀ ਹੈ।
ਠੀਕ ਹੈ ਜੀ,
ਦੇਖੋ ਥੱਲੇ।
ਲੈ ਜਾਓ ਵੀਰ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ
ਇਹਦਾ ਮੁੱਲ ਵੀਰ ਜੀ ਜਾਇਜ਼ ਬਿਲਕੁਲ।
ਕਿੰਨਾ?
ਇਹਦਾ ਮੁੱਲ ਵੀਰ ਜੀ,
ਜਿੱਡੀ ਕੁ ਗਾਂ ਓਡਾ ਕੀ ਮੁੱਲ ਕਰਦੇ ਹੋ?
ਇਹਦਾ ਮੁੱਲ ਇਕੱਤੀ ਹਜ਼ਾਰ, ਇੱਕ ਹਜ਼ਾਰ ਰੁਪਏ ਛੱਡ ਦਿਆਂਗੇ, ਤੀਹ ਹਜ਼ਾਰ ਦੀ ਦੇ ਦਿਆਂਗੇ।
ਅੱਛਾ, ਤੀਹ ਹਜ਼ਾਰ ਦੀ।
ਮਗਰ ਵੱਛੀ ਤੇ ਨੌ ਦਸ ਕਿਲੋ ਬੋਲਾ ਤਿਆਰ ਤੇ ਸਾਫ ਸੁਥਰੀ ਠੰਡੀ ਧੀਰੀ।
ਠੀਕ ਆ, ਠੀਕ ਆ। ਅੱਜ ਆਫਰ ਹੀ ਚੱਲਣਗੇ ਜਿਹੜੇ ਆ ਗਏ ਵਿਸਾਖੀ ਦੇ ਤੇ ਹੋਲੀ ਦੇ ਇਕੱਠੇ ਹੀ।
ਉੱਪਰ ਹੀ ਉੱਪਰ ਹੀ ਸਾਰਾ। ਹਾਂਜੀ ਹਾਂਜੀ, ਬਸ ਆ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਮੇਲਾ ਹੀ ਜਿਹੜਾ ਲੁੱਟ ਲੂ ਲੁੱਟ ਲੂ।
ਠੀਕ ਆ ਜੀ, ਠੀਕ।
ਹਾਂਜੀ ਹਾਂਜੀ।
ਤੇ ਬੱਚੇ ਇੱਕ ਵਾਰੀ ਵਿਖਾ ਦਈਏ। ਆਹ ਬੱਚੇ ਜੀ ਜਿਹੜੇ ਇਹਨਾਂ ਦੇ ਬੱਚੇ ਸਾਰੇ ਹੀ ਬਿਲਕੁਲ ਤਾਜ਼ੇ, ਨਾੜੂ ਸਾਰਿਆਂ ਦੇ ਨਾਲ ਹੀ ਆ। ਆਹ ਦੇਖ ਸਕਦੇ ਜੀ।
ਪਰ ਵੀਰ ਜੀ ਆਹ ਵੱਛੀ ਉਹਦੀ ਜੀ ਉਰਲੀ ਦੀ ਲਾਲ ਦੀ, ਆਹ ਬੱਚਾ ਲਾਲ ਦਾ ਜੀ।
ਅੱਛਾ, ਪਹਿਲੀ ਸਾਹੀਵਾਲ ਦਾ
ਹਾਂਜੀ ਹਾਂਜੀ। ਆਹ ਇਹਦਾ ਜੀ ਛੁੱਟੀ ਦਾ।
ਜਿਹੜੀ ਜਿਹੜੀ ਹੁਣ ਛੋਟੀ ਦਿਖਾਈ ਹੈ, ਹੁਣ ਦਿਖਾਉਣੀ ਜਿਹੜੀ ਆ ਐਂਡਲੀ ਦੇ।
ਹਾਂਜੀ ਹਾਂਜੀ। ਉਹ ਜਿਹੜਾ ਜੀ ਉਹ ਜਿਹੜੀ ਹੁਣ ਅੰਦਰ ਅੱਗੇ ਆਉਣੀ ਆ ਆਉਣੀ ਜੀ। ਤੇ ਆਹ ਜਿਹੜੀ ਆ ਇਹ ਬਿਲਕੁਲ ਤਾਜ਼ੀ ਸਵੇਰੇ ਸੂਈ ਜੀ।
ਇਹ ਸਾਰੇ ਬਿਲਕੁਲ ਕੋਈ ਦੋ ਤਿੰਨ ਦਿਨਾਂ ਦੇ ਵਿੱਚ ਦੇ ਬੱਚੇ ਆ ਜਿਹੜੇ ਸਾਰੇ। ਤੇ ਇਹਦੇ ਕੋਲ ਕਿੰਨਾ ਜੇ?
ਇਹ ਵੀਰ ਜੀ ਪਰਲਾ ਬੱਚਾ ਜੀ ਇਹਦਾ, ਕੱਲ ਸਵੇਰ ਦੀ ਸੂਈ ਜੇ।
ਠੀਕ ਹੈ, ਤਾਜ਼ੇ। ਠੀਕ ਆ,
ਹਾਂਜੀ, ਤੇ ਠੰਡੀ ਧੀਰੀ ਇਹ ਵੀ ਆ, ਪੂਰੀ ਠੰਡੀ ਧੀਰੀ ਆ, ਥਣ ਥੁਣ ਚੰਗਾ ਵਾ ਸਭ ਕੁਝ।
ਠੀਕ ਆ।
ਠੀਕ ਹੈ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਤੇ ਇਹ ਦੁੱਧ ਬਹੁਤਾ ਨਹੀਂ ਤਾਂ ਬਾਰਾਂ ਤੇਰਾਂ ਕਿਲੋ ਤਾਂ ਕਰੂਗੀ, ਇਹ ਤੋਂ ਵੱਧ ਘੱਟ ਕੀ ਕਰੂਗੀ।
ਠੀਕ ਆ, ਤੋਰੀਏ ਫਿਰ ਇਹਨਾਂ ਵੀ।
ਹਾਂਜੀ, ਹੋ ਸਕਦਾ ਵੱਧ ਹੀ ਕਰ ਜੇ। ਤੇ ਖੋਲ ਜਸ ਖੋਲ।
ਤੇ ਬਾਕੀ ਕੱਲ ਦੀ ਸੂਈ ਜੀ ਅਜੇ, ਹਾਂ, ਕੱਲ ਨੂੰ ਖਾਲੀ ਖੁੱਲੀ ਹੋਊਗੀ, ਫਿਰ ਪਤਾ ਲੱਗੂ ਕੀ ਕਰਦੀ।
ਕੱਲ੍ਹ ਹੀ ਸੂਈ ਦੱਸਦੇ। ਮਗਰ ਕੀ ਆ ਇਹਦੇ? ਅਜੇ ਖਾਲੀ ਨਹੀਂ ਕੀਤੀ ਜਿਹੜੀ ਕਹਿੰਦੇ।
ਹਾਂਜੀ, ਬਾਕੀ ਚੰਗੀ ਸਾਫ ਸੁਥਰੀ ਹੈ।
ਚਿਹਰਾ ਵੀ ਇਹਦਾ ਬੜਾ ਖੂਬਸੂਰਤ ਹੈ, ਚਿਹਰਾ ਵੀ ਤੁਹਾਨੂੰ ਹੁਣੇ ਦਿਖਾ ਦਿੰਨੇ। ਅੱਜ ਲੈ ਆਓ ਜੀ। ਬਾਕੀ ਇਹ ਨੋਰਮਲ ਕੱਦ ਦੀਆਂ ਗਾਵਾਂ ਵਾਂ ਜਿਹੜੀਆਂ ਆਪਾਂ ਤੁਹਾਨੂੰ ਪਹਿਲਾਂ ਨਾਲੋਂ ਨਾਲ ਦੱਸੀ ਜਾਂਦੇ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਜਾਇਜ਼ ਹੈ ਫਿਰ। ਬਾਕੀ ਵੀਰ ਜੀ ਜਿਹੜੀ ਚੀਜ਼ ਤੁਸੀਂ ਵਿਖਾਉਂਦੇ ਹੁੰਦੇ ਹੋ, ਮਤਲਬ ਉਹੋ ਹੀ ਹੁੰਦੀ ਹੈ ਵੀਡੀਓ ਦੇ ਵਿੱਚ।
ਹਾਂਜੀ
ਇਹ ਨਹੀਂ ਕਿ ਆਪਾਂ ਵੱਡੀ ਛੋਟੀਆਂ ਨੂੰ ਵੱਡੀਆਂ ਕਰਦਾ ਵੱਡੀਆਂ ਨੂੰ।
ਹਾਂਜੀ, ਆਹੋ ਨਹੀਂ ਇਹੋ ਜਿਹੇ।
ਕੋਈ ਨਵੀਂ ਵੀਡੀਓ ਨਹੀਂ ਪਾਉਣ ਲੱਗੇ ਅੱਜ।
ਹਾਂਜੀ ਹਾਂਜੀ
ਮਤਲਬ ਤੁਸੀਂ ਸ਼ੁਰੂ ਤੋਂ ਪਾਉਂਦੇ ਆਏ ਤਾਂ ਸ਼ੁਰੂ ਤੋਂ ਮਹਾਰਾਜ ਦੀ ਕਿਰਪਾ ਨਾਲ ਪੈਣ ਡੀਆਂ ਨੇ।
ਹਾਂਜੀ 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 ਹਾਂਜੀ।
ਇਹ ਨਾਰਮਲ ਕੱਦ ਦੀਆਂ ਗਾਵਾਂ ਜੇ ਇਹਨਾਂ ਕੋਈ।
ਬਾਕੀ ਆਪਾਂ ਨਾਲੋਂ ਨਾਲ ਦੱਸ ਵੀ ਦਈਦਾ ਵਾ।
ਹਾਂ, ਦੂਸਰੀ ਗੱਲ, ਕਿਸੇ ਨੂੰ ਸਪੈਸ਼ਲ ਵੀਡੀਓ ਨਹੀਂ ਜੇ ਪੈਣੀ ਕਿ ਵੀਰ ਜੀ ਇੰਨੇ ਨੰਬਰ, ਹਾਂ ਨੰਬਰ ਦੱਸਿਓ ਵੀ ਇੰਨੇ ਨੰਬਰ ਵਾਲੀ ਦੀ ਆਹ ਵੀਡੀਓ ਆ ਤੇ ਉਹਨੂੰ ਪਾ ਵੀਡੀਓ ਨਹੀਂ ਪਾਵਾਂਗੇ।
ਅੱਛਾ। ਹਾਂਜੀ।
ਇੰਨਾ ਨੰਬਰ ਦੱਸਦੇ ਵੀ ਹਾਂਜੀ ਵੀਰ ਜੀ ਆਹ ਇੰਨੇ ਨੰਬਰ ਤੇ ਗਾਂ ਹੈ।
ਅੱਛਾ।
ਉਹ ਸਪੈਸ਼ਲ ਕਿਸੇ ਨੂੰ ਵੀਡੀਓ ਨਹੀਂ ਜੇ ਪੈਣੀ, ਇੱਕ ਰਿਕੁਐਸਟ ਜੀ ਮੇਰੀ ਹੱਥ ਜੋੜ ਕੇ, ਠੀਕ ਹੈ।
ਠੀਕ ਆ।
ਤੇ ਟਾਈਮ ਉਹਨਾਂ ਕੁ ਹੁੰਦਾ, ਸਾਰਿਆਂ ਕੋਲ ਸਿਆਣੇ ਹੋ ਤੁਸੀਂ ਹਨਾ, ਤੇ ਬਾਹਰ ਅੰਦਰ ਵੀ ਰਹਿਣ ਜਾਣਾ ਹੁੰਦਾ।
ਹਾਂਜੀ ਹਾਂਜੀ।
ਤੇ ਕੱਲੀ ਕੱਲੀ ਗਾਂ ਦੀ ਕਿਸੇ ਦੀ ਵੀਡੀਓ ਨਹੀਂ ਪੈਣੀ। ਜਿਨ੍ਹਾਂ ਦੀਆਂ ਗਾਵਾਂ ਵੀਡੀਓ ਤਿੰਨ ਵਾਰੀ ਚਾਰ ਵਾਰੀ ਘੁਮਾ ਕੇ ਵੇਖ ਲਓ।
ਜਿੰਨੀ ਵਾਰੀ ਮਰਜ਼ੀ ਘੁਮਾ ਘੁਮਾ ਵੇਖੀ ਜਾਓ ਉਹਨਾਂ ਨੂੰ।
ਹਾਂ, ਮੁੱਲ ਤਕਰੀਬਨ ਮਿਲਦੇ ਜੁਲਦੇ ਜੇ ਤੇ ਕੱਦ ਵੀ ਮਿਲਦੇ ਜੁਲਦੇ ਜੇ, ਸਾਰੀਆਂ ਗੱਲਾਂ ਜੇ।
ਠੀਕ ਹੈ, ਠੀਕ ਆ, ਠੀਕ ਆ। ਤੇ ਇਹਦਾ ਮੁੱਲ ਤੇ ਦੱਸੀਏ ਫਿਰ?
ਤੇ ਹਾਂਜੀ ਬਾਕੀ ਹਾਂਜੀ, ਇਹਦਾ ਮੁੱਲ ਵੀਰ ਜੀ ਤੇਤੀ ਹਜ਼ਾਰ।
ਤੇਤੀ ਹਜ਼ਾਰ ਕੋ ਕਰਦੀ ਮਾਨ ਚ?
ਹਾਂਜੀ, ਇੱਕ ਹਜ਼ਾਰ ਰੁਪਈਆ, ਬੱਤੀ ਹਜ਼ਾਰ।
ਨਹੀਂ ਫਿਰ ਪੂਰੇ ਤੀਹ ਦੀ ਜਾਣ ਦੇਵੇ ਵੀ ਤੀਹ ਤੀਹ ਦਾ ਲੋਟ ਕਰ ਦਈਏ ਸਾਰਾ ਹੀ ਇਹ।
ਚਲੋ ਕਰ ਦਿਓ ਤੀਹ ਦੀ ਕਰ ਦਿਓ।
ਤੇ ਇਹਦੇ ਕੋਲ ਕਿੰਨਾ ਜੀ ਦੁੱਧ?
ਇਹ ਵੀਰ ਜੀ ਅੱਜ ਸਵੇਰੇ ਅਜੇ ਆਈ ਜੇ ਥੋੜੀ ਦੇਰ ਪਹਿਲਾਂ, ਤੇ ਗੱਡੀ 'ਚ ਹੀ ਜੇਰ ਪਾਈ ਜੇ ਇਹਨੇ।
ਅੱਛਾ, ਇਹ ਤੇ ਅੱਜ ਹੀ ਸੂਈ ਆ। ਠੀਕ ਆ। ਅੱਛਾ।
ਹਾਂ, ਸਵੇਰੇ ਸੂਈ ਜੇ, ਗੱਡੀ 'ਚ ਜੇਰ ਪਾਈ ਜੇ।
ਠੀਕ ਆ।
ਤੇ ਥਣ ਥੁਣ ਸਾਫ਼ ਕਰਤੇ ਇਹਦੇ, ਬੱਚਾ ਬੱਚਾ ਝਗਾਇਆ ਵਾ, ਥਣ ਸਾਫ਼ ਕੀਤੇ ਨੇ ਤੇ ਥਣ ਥੁਣ ਸੋਹਣਾ ਲੱਗਾ ਵੈੜ ਨੂੰ।
ਠੀਕ ਆ। ਠੀਕ। ਚੰਗਾ ਥਣ ਲੱਗਾ ਜਿਹੜਾ ਹਨਾ।
ਹਾਂਜੀ ਹਾਂਜੀ, ਸੋਹਣਾ ਥਣ ਆ। ਤੇ ਦੁੱਧ ਵੀਰ ਜੀ ਵੱਛੀ ਬਹੁਤਾ ਨਹੀਂ ਤੇ ਪੰਦਰਾਂ ਲੀਟਰ ਤੋਂ ਘੱਟ ਕੀ ਚਵਾਊਗੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ? ਠੀਕ ਆ।
ਹਾਂਜੀ, ਥਣ ਭਾਂਡੇ ਵਾਲੀ ਹੈ, ਪੰਦਰਾਂ ਲੀਟਰ ਚਵਾਊਗੀ।
ਚਲੋ ਫਿਰ ਤੋਰ ਦਈਏ।
ਬਾਕੀ ਨਸਲ ਜਾਤ ਦਾ, ਰੰਗ ਦਾ ਸਭ ਕੁਝ।
ਠੀਕ ਹੈ। ਬਾਕੀ ਥੱਲਿਓਂ ਕਾਫੀ ਸਫਾਈ 'ਚ ਤਿਆਰ ਹੋਈ ਆ, ਅੱਜ ਹੀ ਸੂਈ ਆ। ਅੱਜ ਲੈ ਆਓ ਵੀਰ ਜੀ। ਕੱਦ ਕਾਠ ਵੀ ਚੰਗਾ ਤੇ ਹੈਗੀਆਂ ਸਾਰੀਆਂ ਹੀ ਅੱਜ ਕ੍ਰੋਸ 'ਚ, ਗਰਮੀ ਦੇ ਮੌਸਮ ਵਾਲੀਆਂ ਵਾ ਜਿਹੜੀਆਂ। ਕੁਝ ਸੂਈਆਂ ਵਾ ਤੇ ਕੁਝ ਗੱਭਣਾਂ ਵਾ।
ਇਹਦਾ ਰੱਜ ਲੈਂਦੇ ਮਾਲ ਨੂੰ ਖਾਣ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਵੀਰ ਜੀ ਮੁੱਲ ਜਾਇਜ਼।
ਕਿੰਨਾ?
ਇਹਦਾ ਮੁੱਲ ਪੈਂਤੀ, ਇਹ ਵੱਛੀ ਦੇ ਦਿਆਂਗੇ ਤੇਤੀ ਹਜ਼ਾਰ ਦੀ, ਤੇਤੀ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ। ਤੇਤੀ ਹਜ਼ਾਰ ਦੀ। ਚਲੋ ਹਜ਼ਾਰ ਹੋਰ ਛੱਡ ਦਿਓ ਫਿਰ।
ਚਲੋ ਛੱਡ ਦਿਆਂਗੇ।
ਠੀਕ ਹੈ ਜੀ।
ਹਾਂਜੀ, ਹਾਂ, ਬਾਕੀ ਵੀਰ ਜੀ ਵੱਛੀ ਦੋ ਹੋਰ ਵੀ ਆਉਣ ਡਈਆਂ ਨੇ, ਉਹ ਵੀ ਇਹੀ ਸੱਚਾ ਵਾ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਅੱਛਾ, ਆਹੀ ਵੈਰਾਈਟੀ ਹੈ। ਅੱਛਾ, ਠੀਕ ਆ।
ਹਾਂਜੀ, ਇਹੀ ਸੱਚਾ ਵਾ ਉਹ ਵੀ, ਤੇ ਉਹ ਵੀ ਗੱਭਣਾਂ ਨੇ। ਤੇ ਬਾਕੀ ਵੀਰ ਜੀ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਭਾਵੇਂ ਕਿਸੇ ਥੱਲੇ ਪੰਜ ਸੱਤ ਪੰਜ ਕਿਲੋ ਤੇ ਭਾਵੇਂ ਕਿਸੇ ਥੱਲੇ ਪੰਦਰਾਂ ਕਿਲੋ ਆ, ਇੱਥੇ ਆਪਣੀ ਤਸੱਲੀ ਕਰਕੇ ਆਪਣਾ ਧਾਰਾਂ ਮਾਰ ਕੇ ਪਾਸ ਕਰਕੇ ਲੈ ਕੇ ਜਾਓ।
ਠੀਕ ਆ। ਅੱਛਾ,
ਗੱਭਣਿਆਂ ਨੂੰ ਪਾਸ ਕਰੋ, ਸੂਈ ਨੂੰ ਚੋਚਵਾ ਕੇ ਲੈ ਕੇ ਜਾਓ, ਠੀਕ ਹੈ ਜੀ।
ਠੀਕ ਹੈ ਜੀ।
ਤੇ ਬਾਕੀ ਅਜੇ ਤਾਜ਼ੇ ਬੱਚੇ ਜੇ, ਨਾੜੂ ਦੇ ਬੱਚੇ ਜੇ, ਕੋਈ ਅੱਜ ਦੀ ਆ ਕੋਈ ਕੱਲ੍ਹ ਦੀ ਆ, ਇਹਨਾਂ ਦੇ ਕੋਈ ਵੀ ਗਾਂ ਦੁੱਧ ਤੇ ਨਹੀਂ ਆ, ਨਾ ਹੀ ਉਹ ਪਰਲੀ ਨਾ ਆ, ਕੋਈ ਵੀ ਦੁੱਧ ਤੇ ਨਹੀਂ ਆ, ਮਤਲਬ ਬੌਲੇ ਤੇ ਗਾਵਾਂ ਨੇ।
ਹਾਂਜੀ ਹਾਂਜੀ। ਠੀਕ ਹੈ ਜੀ।
ਅੱਜ ਤੀਸਰਾ ਦਿਨ, ਕੁੱਲ ਮਿਲਾ ਕੇ ਰਨਿੰਗ ਤੀਸਰਾ ਦਿਨ ਆ ਸਾਰੀਆਂ ਨੂੰ, ਹਨਾ, ਕੋਈ ਪਹਿਲੇ ਦਿਨ ਦੀ ਹੈ ਭਾਵੇਂ ਦੂਸਰੇ ਦਿਨ ਦੀ ਹੈ।
ਠੀਕ ਆ। ਹਾਂਜੀ ਹਾਂਜੀ।
ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਮਾਲ ਲੈ ਕੇ ਜਾਓ।
ਠੀਕ ਹੈ ਜੀ।
ਮੇਰੇ ਕੋਲ ਲਓ, ਜਿੱਥੋਂ ਮਰਜ਼ੀ ਲਓ, ਲਿਆ ਤਸੱਲੀ ਕਰਕੇ ਕਰੋ ਮੇਰੇ ਭਰਾ।
ਤਸੱਲੀ ਕਰਕੇ ਹਨਾ।
ਬਾਅਦ ਚ ਨਾ ਕਿਸੇ ਨੂੰ ਕਹਿਣਾ ਵੀ ਯਾਰ ਇਦਾਂ ਹੀ ਉਦਾਂ ਹੀ, ਉਹ ਫਿਰ ਮਜ਼ਾ ਨਹੀਂ ਆਉਂਦਾ ਕੋਈ, ਹਨਾ, ਗਲਤ ਹੋ ਜਾਂਦਾ ਵਾ।
ਹਾਂਜੀ ਹਾਂਜੀ ਹਾਂਜੀ। ਆਪਣਾ ਪਹਿਲਾਂ ਹੀ ਤਸੱਲੀ ਕਰਕੇ ਲਓ।
ਦੇਖੋ ਜੀ, ਜੇ ਆਪਾਂ ਪੰਜਾਹ ਹਜ਼ਾਰ ਦੀ ਗਾਂ ਲੈ ਸਕਦੇ ਹਾਂ ਤੇ ਆਪਾਂ ਪੰਜ ਸੌ ਰੁਪਏ ਦਾ ਤੇਲ ਵੀ ਫੂਕ ਸਕਦੇ ਹਾਂ।
ਹਾਂਜੀ ਹਾਂਜੀ।
ਕੋਈ ਦੂਰ ਆ ਭੈਣ ਭਰਾ, ਮਤਲਬ ਕਿ ਜਿੱਦਾਂ ਪੁਰਾਣਾ ਚੱਲਦਾ ਹੁਣ ਸਾਡੇ ਕਈ ਵਾਰ ਚੌਥਾ ਚੌਥਾ ਸੂਆ ਪੰਜਵਾਂ ਪੰਜਵਾਂ ਕਈਆਂ ਕੋ ਮਾਲ ਦਾ, ਉਹਨਾਂ ਨੂੰ ਪਤਾ ਸਾਡੇ ਬਾਰੇ, ਸਾਨੂੰ ਉਹਨਾਂ ਬਾਰੇ ਪਤਾ ਵਾ।
ਹਾਂਜੀ ਹਾਂਜੀ। ਠੀਕ ਆ।
ਜਿੱਥੋਂ ਨਵਾਂ ਮਾਲ ਕਿਤੇ ਵੀ ਲੈਂਦੇ ਹੋ ਨਾ, ਮੇਰੇ ਕੋਲ ਲੈਂਦੇ ਹੋ, ਕਿਤੇ ਵੀ ਲੈਂਦੇ ਹੋ, ਥੋੜ੍ਹੀ ਜਿਹੀ ਤਸੱਲੀ ਕਰ ਲਿਆ ਕਰੋ ਆਪ।
ਤਸੱਲੀ ਕਰਕੇ ਹਨਾ।
ਫਰਜ਼ ਹੈ ਵੀਰ ਜੀ, ਅਸੀਂ ਪੈਸੇ ਲਾਉਣੇ ਆ, ਪੈਸੇ ਬੜੇ ਔਖੇ ਬਣਦੇ ਆ, ਫਰਜ਼ ਆ ਸਾਡਾ ਪੈਸੇ ਲਾਉਣੇ ਆ।
ਹਾਂਜੀ ਹਾਂਜੀ।
ਤੇ ਪੈਸੇ ਲਾਉਂਦੇ ਆ ਤੇ ਲਾ ਕੇ ਤੇ ਮੁੜ ਕੇ ਜਾਂ ਤਾਂ ਫਿਰ ਲਾ ਲਏ ਆ, ਰਿਸਕ ਲਿਆ ਤੇ ਫਿਰ ਲਾਮਾ ਨਾ ਦਿਆ ਕਰੋ ਕਿਸੇ ਨੂੰ।
ਠੀਕ ਆ। ਠੀਕ ਆ।
ਫਿਰ ਆਪਾਂ ਵੀਡੀਓ ਬਣਾਉਣੀ ਸ਼ੁਰੂ ਕਰ ਦਿੰਦੀਆਂ ਕਦੇ ਕਿਸੇ ਦੀਆਂ ਕਦੇ ਕਿਸੇ ਦੀਆਂ, ਵੇਖੀਦਾ ਹੀ ਆ ਦੁਨੀਆ ਦੇ YouTube ਤੇ ਵੇਖਣ ਹੀ ਰਹੇ ਆਪਾਂ ਕੀ ਕੁਝ ਬਣ ਡਿਆ, ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਇਸ ਕਰਕੇ ਕੱਚਾ ਕੱਚਾ ਡੰਗਰ ਆ ਤੇ ਉਹਨੂੰ ਆਪਣੀ ਤਸੱਲੀ, ਉਹਨੂੰ ਨਿਗਾਹ ਇੱਥੇ ਆਣ ਕੇ ਕੱਢ ਕੇ ਲੈ ਕੇ ਜਾਓ, ਸੂਇਆ ਤਾਂ ਵੀ ਇੱਥੇ ਆਣ ਕੇ ਕੱਢ ਕੇ ਲੈ ਕੇ ਜਾਓ, ਪੂਰੀ ਫੁੱਲ ਤਸੱਲੀ ਨਾਲ ਡੰਗਰ ਲੈ ਕੇ ਜਾਓ ਜਿੱਥੋਂ ਵੀ ਲੈਂਦੇ ਹੋ, ਜਿਹੜੀ ਵੀ ਮਤਲਬ ਪੂਰੇ ਪੰਜਾਬ ਦੇ ਵਿੱਚੋਂ ਜਿੱਥੋਂ ਵੀ ਮਾਲ ਲੈਂਦੇ ਹੋ ਪੂਰੀ ਤਸੱਲੀ ਨਾਲ ਲਓ, ਠੀਕ ਹੈ ਵੀਰ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਠੀਕ ਹੈ ਜੀ। ਅੱਠ ਗਾਵਾਂ ਆ ਵਾ ਤੇ ਦੋ ਜਿਹੜੀਆਂ ਆਉਂਦੀਆਂ ਵਾ, ਟੋਟਲ ਦਸ ਗਾਵਾਂ ਜਿਹੜੀਆਂ ਅੱਜ ਵਿਕਾਊ ਆ। ਤੇ ਬਾਕੀ ਤੁਸੀਂ ਆਪਣੀ ਤਸੱਲੀ ਨਾਲ ਤੇ ਆਪਣੀ ਮਰਜ਼ੀ ਨਾਲ ਖੜਨੀਆਂ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।